ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੌਂਗੋਵਾਲ, ਲੌਂਗੋਵਾਲ ਪਿੰਡ ਸੰਗਰੂਰ ਜ਼ਿਲ੍ਹੇ ਦਾ ਹੈ, ਇਤਿਹਾਸਕ ਪਿੰਡ ਹੈ, ਚਰਚਿਤ ਪਿੰਡ ਆ। ਦੱਸੋ ਲੌਂਗੋਵਾਲ ਮੇਰੇ ਖਿਆਲ 'ਚ ਹਰੇਕ ਪੰਜਾਬੀ ਵੀਰ ਜਾਣਦਾ, ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਜਦੋਂ ਆਪਾਂ ਬਠਿੰਡੇ ਤੋਂ ਬਰਨਾਲਾ, ਸੰਗਰੂਰ ਇਧਰ ਨੂੰ ਲੰਘਦੇ ਆ ਤਾਂ ਉਸ ਹਾਈਵੇ ਦੇ ਬਿਲਕੁਲ ਉੱਤੇ ਹੀ ਆ ਜਾਂਦਾ, ਥੋੜਾ ਸਾਈਡ ਤੇ ਹਟਵਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਕੋਲ ਦੋਸਤੋ ਇਸ ਟਾਈਮ ਦੋ ਬੁੱਲ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਨਾਮ ਤੁਸੀਂ ਸੁਣਿਆ ਗੋਲਡਨ ਬੂਰੇ ਦਾ, ਤੇ ਨਾਲ ਇਸ ਟਾਈਮ ਕੰਡੇ ਵਾਲਾ ਬੁੱਲ ਜਿਹੜਾ ਉਹ ਵੀ ਬਾਈ ਦੇ ਕੋਲ ਹੈ। ਇਹ ਘਰ 'ਚ ਜਿਹੜੀਆਂ ਮੱਝਾਂ ਨੀਲੀ ਰਾਵੀ ਨਸਲ ਦੀਆਂ ਰੱਖੀਆਂ, ਮੈਂ ਤੁਹਾਨੂੰ ਉਹ ਦਿਖਾ ਰਿਹਾ। ਥੋੜੀ ਜਗ੍ਹਾ ਦੇ ਵਿੱਚ ਇਹ ਪ੍ਰਬੰਧ ਬਾਈ ਨੇ ਸੈਟਅਪ ਬਣਾਇਆ, ਆਉਣ ਵਾਲੇ ਟਾਈਮ 'ਚ ਥੋੜਾ ਹੋਰ ਵਧੀਆ ਤਰੀਕੇ ਨਾਲ ਖੇਤ ਦੇ ਵਿੱਚ ਬਾਈ ਫਾਰਮ ਸਟਾਰਟ ਕਰ ਰਿਹਾ। ਨੀਲੀ ਰਾਵੀ ਨਸਲ ਦਾ ਵੀਰ ਨੂੰ ਸ਼ੌਂਕ ਹੈ ਤੇ ਨੀਲੀ ਰਾਵੀ ਨਸਲ ਦੀਆਂ ਹੀ ਮੱਝਾਂ, ਉਹੀ ਬੱਚੇ ਨੀਲੀ ਰਾਵੀ ਨਸਲ ਦੇ ਘਰ ਦੇ ਵਿੱਚ ਇੱਥੇ ਆ ਰਹੇ ਆ। ਗੋਲਡਨ ਬੂਰੇ ਬਾਰੇ ਜੇ ਗੱਲ ਕਰੀਏ ਤਾਂ ਮੈਂ ਹਜੇ ਤੱਕ ਹੋ ਸਕਦਾ ਵੀ ਇੱਕ ਅੱਧੀ ਵਾਰ ਮੈਂ ਉਹਨੂੰ ਲਾਈਵ ਦੇਖ ਲਿਆ ਹੋਵੇ, ਪਰ ਜਿੰਨੀ ਵਾਰ ਇੱਥੇ ਵੀਡੀਓ ਬਣਾਉਣ ਆਇਆ ਇਦਾਂ ਦਾ ਹੀ ਸਬੱਬ ਬਣਿਆ ਵੀ ਉਹ ਸੀਮਨ ਬੈਂਕ 'ਚ ਹੀ ਹੁੰਦਾ, ਉਹਦਾ ਸੀਮਨ ਦੀ ਡਿਮਾਂਡ ਇੰਨੀ ਕੁ ਰਹੀ ਹੈ ਤੇ ਉਹਦੇ ਜਿਹੜਾ ਉਹ ਮੈਨੂੰ ਸਾਹਮਣੇ ਮੈਂ ਦੇਖ ਨਹੀਂ ਸਕਿਆ ਜਾਂ ਵੀਡੀਓ 'ਚ ਵਿੱਚ ਨਹੀਂ ਲੈ ਕੇ ਆ ਸਕੀ। ਇਸ ਵਾਰ ਵੀ ਬਾਈ ਦੱਸਦਾ ਵੀ ਉਹ ਉਹਨੂੰ ਲਗਭਗ ਡੇਢ ਮਹੀਨੇ ਤੋਂ ਉੱਤੇ ਹੋ ਗਿਆ ਸੀਮਨ ਬੈਂਕ 'ਚ ਗਏ ਨੂੰ, ਸਟਰਾ ਆ ਜਾਂਦੇ ਆ, ਅੱਗੇ ਵਿਕ ਜਾਂਦੇ ਆ ਤੇ ਬੁੱਲ ਉੱਥੇ ਹੀ ਛੱਡਿਆ ਹੋਇਆ। ਅੱਜ ਇੱਕ ਮੱਝ ਬਾਈ ਨੇ ਵਿਕਾਊ ਕੀਤੀ ਹੈ, ਸਾਹਮਣੇ ਤੁਸੀਂ ਇਸ ਮੱਝ ਨੂੰ ਦੇਖ ਲਓ। ਵੀਡੀਓ ਬਣਾਉਣ ਦਾ ਟਾਈਮ ਪੌਣੇ ਦੋ ਦਾ ਹੈ, ਇੱਕ ਵੱਜ ਕੇ ਚਾਲੀ ਬਿਆਲੀ ਮਿੰਟ ਇਸ ਟਾਈਮ ਹੋਣਗੇ, ਤੁਹਾਨੂੰ ਟਾਈਮ ਦਿਖਾ ਵੀ ਦੇਵਾਂਗਾ। ਇਹ ਮੱਝ ਵਿਕਾਊ ਹੈ, ਟਾਈਮ ਇਸ ਕਰਕੇ ਦੱਸਿਆ ਸੂਈ ਸਵਾਈ ਹੈ। ਤੇ ਇਹਨੇ ਸਾਹਮਣੇ ਤੁਸੀਂ ਬੱਚਾ ਦੇਖੋ, ਡਿਮਾਂਡ ਜ਼ਿਆਦਾ ਸੀਮਨ ਦੀ ਤੇ ਕਾਰਨ ਇਹ ਹੈ ਵੀ ਜਦੋਂ ਵੀ ਇੱਥੋਂ ਵੀਡੀਓ ਬਣਾਈ ਹੈ ਜਾਂ ਕਿਸੇ ਮੱਝ ਨੂੰ ਬਾਈ ਨੇ ਸੇਲ ਕੀਤਾ ਤੇ ਜਦੋਂ ਵੀ ਦੱਸਿਆ ਵੀ ਇਹ ਗੋਲਡਨ ਬੂਰੇ ਦਾ ਬੱਚਾ ਹੈ ਤਾਂ ਉਦੋਂ ਇਦਾਂ ਦੇ ਬੱਚੇ ਹੀ ਸਾਹਮਣੇ ਆਏ ਹੈ। ਮਤਲਬ ਸੋਹਣੇ ਬੱਚੇ ਗੋਲਡਨ ਬੂਰੇ ਨੇ ਪਾਏ ਹੈ। ਕਈ ਵਾਰ ਅਸੀਂ ਬੂਰਾ ਸਮਝ ਕੇ ਕਾਲੀਆਂ ਮੱਝਾਂ ਤੇ ਉਹਨੂੰ ਵਰਤਦੇ ਨਹੀਂਗੇ, ਸਾਨੂੰ ਇਹ ਲੱਗਦਾ ਵੀ ਸ਼ਾਇਦ ਬੂਰਾ ਬੱਚਾ ਨਾ ਆ ਜਾਏ, ਕਿਉਂਕਿ ਬੂਰਾ ਬਹੁਤ ਵੀਰ ਸ਼ੌਕੀਨ ਆ ਬੂਰਿਆਂ ਦੇ, ਤੇ ਕਈ ਵਾਰ ਅਸੀਂ ਸੋਚਦੇ ਹਾਂ ਵੀ ਸਾਡੇ ਕੋਲ ਕਾਲਾ ਪ੍ਰੋਪਰ ਮਾਰਕਿੰਗ ਵਾਲਾ ਬੱਚਾ ਆਵੇ, ਤਾਂ ਉਹਦਾ ਸਬੂਤ ਇਹ ਹੈ ਵੀ ਤੁਸੀਂ ਇਸ ਮੱਝ ਦੇ ਨਾਲ ਬੱਚਾ ਵੀ ਗੋਲਡਨ ਬੂਰੇ ਦਾ ਹੀ ਦੇਖੋਗੇ। ਸੋ ਆਓ ਜਾਣਕਾਰੀ ਬਾਈ ਤੋਂ ਲਈਏ ਇਸ ਮੱਝ ਬਾਰੇ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਜਿਹਨੂੰ ਚੰਗੀ ਲੱਗੇ, ਦੁੱਧ ਤਿਆਰ ਜਿੰਨਾ ਇਸ ਟਾਈਮ ਹੈਗਾ ਉਹ ਬਾਈ ਦੱਸ ਦੂਗਾ, ਉਹਨੂੰ ਤੁਸੀਂ ਚੋ ਲਿਓ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਿੱਧਾ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸੋ ਆਓ ਮਿਲਦੇ ਹਾਂ ਬਾਈ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਦੱਸੋ ਮੇਨ ਜਿਹੜੀ ਮੱਝ ਵੇਚਣੀ ਆ ਉਹਦੇ ਸੰਬੰਧ ਦੇ ਵਿੱਚ। ਰਣਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਰਣਜੀਤ ਬਾਈ, ਮੇਨ ਤਾਂ ਆਪਾਂ ਵੈਸੇ ਮੱਝ ਬਾਰੇ ਗੱਲ ਕਰਾਂਗੇ ਜਿਹੜੀ ਵੇਚਣੀ ਹੈ।
ਠੀਕ ਹੈ ਵੀਰੇ।
ਇਹ ਪਸ਼ੂ ਸਾਰੇ ਖਰੀਦੇ ਹੋਏ ਆ ਜਾਂ ਘਰੇ ਵੀ ਨੀਲੀ ਰਾਵੀ ਸੀਗੀ?
ਨਹੀਂ ਵੀਰੇ, ਘਰੇ ਨੀਲੀ ਰਾਵੀ ਨਹੀਂ ਸੀ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਆਪਾਂ ਨੇ ਉਦੋਂ ਪਿਛਲੀ ਵਾਰ ਗੱਲ ਕਰੀ ਸੀ ਵੀ ਸਾਡਾ ਏਰੀਆ ਥੋੜਾ ਹਰਿਆਣੇ ਦੇ ਨਾਲ ਲੱਗਦੇ ਕਰਕੇ ਸਾਡੇ ਮੋਹਰਾ ਦੀ ਜ਼ਿਆਦਾ ਹੈ।
ਠੀਕ ਹੈ।
ਤੇ ਸਤਾਰਾਂ ਦੇ ਵਿੱਚ ਮੇਲਾ ਜਿਹੜਾ ਲੱਗਿਆ ਉੱਥੇ ਅਸੀਂ ਮੇਲੇ ਦੇ ਵਿੱਚ ਗਏ, ਉਦੋਂ ਬਾਈ ਮੰਗੇ ਵਾਲੇ ਹੋਰੀ, ਜਿਹੜੇ ਸੱਤੇ ਹੋਰੀ ਨੇ, ਸਤਨਾਮ ਹੋ ਗਿਆ, ਸੱਤਾ ਹੋ ਗਿਆ ਤੇ ਆਪਣਾ ਗੁਰਵਿੰਦਰ ਹੋ ਗਿਆ, ਉਹਨਾਂ ਦੇ ਅਸੀਂ ਰਿਲੇਸ਼ਨ ਦੇ ਵਿੱਚ ਆਏ, ਉਹਨਾਂ ਦੇ ਪਸ਼ੂ ਉਦੋਂ ਮੇਲੇ ਦੇ ਵਿੱਚ ਲੱਗੇ ਉਹਨਾਂ ਨੂੰ ਦੇਖ।
ਸਤਨਾਮ ਬਾਈ, ਠੀਕ ਹੈ। ਪਟਿਆਲੇ ਮੇਲਾ ਹੋਇਆ ਸੀ ਉਦੋਂ।
ਹਾਂ, ਪਟਿਆਲੇ ਵੀਰੇ।
ਹੂੰ ਹੂੰ
ਤੇ ਉਹਨਾਂ ਦੇ ਚਲੋ ਜਾਣੀ ਆਉਣੀ ਹੋ ਗਈ, ਲਿਹਾਜ਼ ਪੈ ਗਈ ਹੌਲੀ ਹੌਲੀ, ਫਿਰ ਸਾਡਾ ਥੋੜਾ ਜਿਹਾ ਜਿਹੜਾ ਰੁਝਾਨ ਇੱਧਰ ਨੀਲੀ ਵੱਲ ਨੂੰ ਵਧ ਗਿਆ।
ਫਿਰ ਨੀਲੀ ਵੱਲ ਨੂੰ ਵਧ ਗਿਆ।
ਹਾਂ,
ਮਤਲਬ ਇਹ ਜਿੰਨੀਆਂ ਮੱਝਾਂ ਘਰ ਦੇ ਵਿੱਚ ਇਸ ਟਾਈਮ ਦਿਸਦੀਆਂ, ਇਹ ਸਾਰੀਆਂ ਖਰੀਦੀਆਂ ਹੋਈਆਂ ਹੀ।
ਇਹ ਕੁਛ ਖਰੀਦੀਆਂ ਹੋਈਆਂ ਨੇ ਵੀਰੇ, ਉਧਰ ਆਪਣਾ ਫਾਰਮ ਦਾ ਕੰਮ ਚੱਲ ਰਿਹਾ ਹੈਗਾ, ਨਹੀਂ ਤਾਂ ਪਸ਼ੂ ਬਾਗਲ ਚ ਹੁੰਦੇ ਆ, ਉਧਰ ਖੜੇ ਆ ਤਕਰੀਬਨ ਚੌਦਾਂ ਪੰਦਰਾਂ ਪਸ਼ੂ।
ਠੀਕ ਹੈ, ਠੀਕ ਹੈ।
ਤੇ ਉਧਰ ਝੋਟੀਆਂ ਆਪਾਂ ਨੇ ਹੁਣ ਘਰ ਦੀਆਂ ਤਿਆਰ ਹੋ ਗਈਆਂ ਸਤਾਰਾਂ ਤੋਂ ਬਾਅਦ, ਜਦੋਂ ਜਿਹੜੀਆਂ ਮੱਝਾਂ ਲਿਆਂਦੇ ਤੇ ਉਹਨਾਂ ਦੇ ਝੋਟੀਆਂ ਆਪਾਂ ਨੇ ਘਰੇ ਤਿਆਰ ਕਰੀਆਂ ਨੇ।
ਹਾਂ, ਅੱਛਾ, ਬੂਰੇ ਬਾਰੇ ਮੈਂ ਗੱਲ ਵੈਸੇ ਵੀਡੀਓ 'ਚ ਬੋਲ ਵੀ ਦਿੱਤੀ ਹੈ, ਇਹ ਵੀ ਸੱਚਾਈ ਹੈ। ਮੈਂ ਤੀਜੀ ਚੌਥੀ ਵਾਰ ਆ ਗਿਆ ਤੁਹਾਡੇ ਕੋਲ, ਉਹ ਇੱਥੇ ਮਿਲਦਾ ਹੀ ਨਹੀਂ, ਬੁੱਲ ਘਰੇ ਨਹੀਂ ਰੱਖਦੇ ਉਹਨੂੰ।
ਨਹੀਂ ਵੀਰੇ, ਉਹਦਾ ਥੋੜਾ ਜਿਹਾ ਸੀਮਨ ਦੀ ਡਿਮਾਂਡ ਵੀ ਜ਼ਿਆਦੇ ਆ, ਤੇ ਥੋੜਾ ਜਿਹਾ ਜਿੱਥੋਂ ਆਪਾਂ ਸੀਮਨ ਤਿਆਰ ਕਰਾਉਣੇ ਆਂਗੇ ਡਾਕਟਰ ਅਮਰਪਾਲ ਦੇ ਕਰਨਾਲ ਦੇ ਉਸ ਤੋਂ, ਤੇ ਉਹਦਾ ਥੋੜਾ ਸਾਫ ਸੁਥਰਾ ਕੰਮ ਆ ਵੀ ਆ, ਤੇ ਥੋੜਾ ਜਿਹਾ ਉਹ ਜਿਹੜਾ ਸੀਮਨ ਆ ਨਾ ਵੀ ਉਹ ਚੌਥੇ ਦਿਨ ਜੰਪ ਲੈਂਦੇ ਆ।
ਹੂੰ ਠੀਕ ਹੈ, ਠੀਕ ਹੈ।
ਇਹ ਸਿਸਟਮ ਨਹੀਂ ਹੈਗਾ ਵੀ ਡੇਲੀ ਜਿਸ ਝੋਟੇ ਨੂੰ ਟਪਾਈ ਜਾਂਦੇ ਨੇ, ਉਹਨਾਂ ਦੇ ਕੁਝ ਰੂਲ ਨੇ ਵੀ ਉਹ ਚੌਥੇ ਦਿਨ ਜੰਪ ਲੈਂਦੇ ਆ।
ਹੂੰ
ਜੰਪ ਵੀ ਚੌਥੇ ਦਿਨ ਲੈਣ ਕਰਕੇ ਮਹੀਨੇ ਦੇ ਵਿੱਚ ਟੋਟਲ ਅੱਠ ਕੁ ਜੰਪ ਹੁੰਦੇ ਆ, ਸੱਤ ਅੱਠ ਕੁ, ਤੇ ਤਾਂ ਕਰਕੇ ਵੀ ਸੀਮਨ ਥੋੜਾ ਜਿਹਾ ਘੱਟ ਬਣਦਾ ਹੈਗਾ, ਤੇ ਕੁਝ ਸੀਮਨ ਦੀ ਡਿਮਾਂਡ ਜ਼ਿਆਦਾ, ਤਾਂ ਕਰਕੇ ਸਾਨੂੰ ਫਿਰ ਝੋਟਾ ਲੰਬਾ ਸਮਾਂ ਜਿਹੜਾ ਸੀਮਨ ਬੈਂਕ ਦੇ ਵਿੱਚ ਛੱਡਣਾ ਪੈਂਦਾ।
ਹੂੰ ਹੂੰ ਉੱਥੇ ਹੀ ਛੱਡਣਾ ਪੈਂਦਾ।
ਹਾਂ
ਅੱਛਾ, ਬੂਰੇ ਦੀਆਂ ਝੋਟੀਆਂ ਜਿਹੜੀਆਂ ਉਹ ਸੂਣ ਲੱਗ ਪਈਆਂ?
ਹਾਂ, ਝੋਟੀਆਂ ਸੂਣ ਲੱਗ ਪਈਆਂ ਵੀਰੇ। ਹੁਣ ਝੋਟੀਆਂ ਜਿਹੜੇ ਦੇਖੋ, ਜਿਵੇਂ ਤਾਂ ਆਪਾਂ ਨੇ ਪਹਿਲਾਂ ਵੀ ਗੱਲ ਕਰੀ ਤੀ ਵੀ ਜਿਵੇਂ ਤਾਂ ਬਾਈ ਬਲਜਿੰਦਰ ਵੜਿੰਗ ਨੇ ਆਖਿਆ ਸੀ ਉਹਦੇ ਕਹਿਣ ਮੁਤਾਬਕ, ਪਰ ਹੁਣ ਇੱਕ ਝੋਟੀ ਆਪਣੇ ਘਰੇ ਸੂਈ ਆ ਇਸ ਟਾਈਮ, ਉਹਨੂੰ ਸੂਈ ਨੂੰ ਹੋ ਗਏ ਹੋਣਗੇ ਤਕਰੀਬਨ ਪੈਂਹਠ ਕੁ ਦਿਨ ਤੇ ਲਾਗੇ ਛਾਗੇ, ਤੇ ਉਹ ਪੰਤਾਲੀ ਕੁ ਦਿਨਾਂ ਤੇ ਜਾ ਕੇ ਗੱਭਣ ਹੋ ਗਈ, ਤੇ ਗੱਭਣ ਆਪਾਂ ਨੇ ਕਰਵਾਤੀ ਉਹ, ਤੇ ਹੁਣ ਉਹਦੇ ਥੱਲੇ ਬਾਰਾਂ ਕੁ ਕਿਲੋ ਦੁੱਧ ਆ, ਕੋਈ ਵੀ ਮੇਰਾ ਵੀਰ ਆ ਕੇ ਚੋ ਸਕਦਾ।
ਠੀਕ ਹੈ, ਕਿਵੇਂ ਆ ਰਹੀਆਂ ਦੁੱਧ ਤੇ? ਹੂੰ ਠੀਕ ਹੈ। ਹੂੰ
ਪਰ ਉਹ ਚ ਜਿਹੜੀ ਮੇਨ ਖਾਸੀਅਤ ਹੈ ਵੀ ਉਹਦੀ ਅੱਠ ਜ਼ੀਰੋ ਫੈਂਟ ਆ ਹੁਣ ਦੇ ਟਾਈਮ, ਅੱਠ ਜ਼ੀਰੋ ਹੈ।
ਹੂੰ ਫੈਂਟ ਅੱਠ ਜ਼ੀਰੋ ਹੈ। ਉਹਦੀ ਮਾਂ ਦੀ ਫੈਂਟ ਵੀ ਜ਼ਿਆਦਾ ਸੀ ਜਾਂ ਬੂਰੇ ਵਾਲੇ ਪਾਸੋਂ ਫੈਂਟ ਜ਼ਿਆਦਾ ਹੈ?
ਨਹੀਂ ਵੀਰੇ, ਉਹਦੀ ਆਪਣੀ ਜਿਹੜੀ ਮਾਂ ਤੀ ਨਾ, ਉਹਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਤੀ। ਤੁਹਾਡੀ ਵੀਡੀਓ ਦੇ ਵਿੱਚ ਹੀ ਆਪਾਂ ਨੇ ਉਹ ਮੱਝ ਝੋਟੀ ਵੇਚੀ ਤੀ, ਘਾਵਦਾ ਬਾਗੀ ਉਹ ਕੋਠੀ ਘਾਵਦਾ, ਜਿੱਥੇ ਮਿੰਨੀ ਪੀਜੀਆਈ ਬਣੀ ਸੰਗਰੂਰ ਦੇ ਨਾਲ, ਤੇ ਛੇ ਜ਼ੀਰੋ ਫੈਂਟ ਤੀ, ਤੇ ਉਹ ਵੀ ਮੱਝ ਹਲੇ ਵੀ ਉਹ ਸੂਈ ਹੋਈ ਆ, ਵੀ ਉੱਥੋਂ ਵੀ ਜਾ ਕੇ ਪਤਾ ਉਹਦੇ ਦੁੱਧ ਬਾਰੇ ਤੇ ਉਹਦੀ ਫੈਂਟ ਬਾਰੇ ਬੰਦਾ ਪਤਾ ਕਰ ਸਕਦਾ।
ਠੀਕ ਠੀਕ ਹੈ। ਹੂੰ ਹੂੰ ਠੀਕ ਹੈ, ਯਾਨੀ ਫੈਂਟ ਬੂਰੇ ਵਾਲੇ ਪਾਸੋਂ ਜੰਪ ਕਰ ਗਈ।
ਹਾਂ, ਜੰਪ ਕਰ ਗਈ ਵੀਰੇ। ਬਾਕੀ ਉਹ ਵੱਖਰੀ ਝੋਟੀ ਵੱਖਰੀ ਸਾਹਮਣੇ ਨਹੀਂ ਹੈਗੀ ਜਿਹੜਾ ਬਾਰਾਂ ਕਿਲੋ ਦੁੱਧ ਕਹਿ ਰਹੇ ਆ।
ਹੂੰ
ਜਿਵੇਂ ਆਪਣੇ ਪਸ਼ੂ ਰੂਟੀਨ ਦੇ ਵਿੱਚ ਇੱਕ ਕਿੱਲੇ ਤੇ ਖੜ ਕੇ ਆਪਾਂ ਵੰਡਮਾ ਦਾਣਾ ਪਾਉਣਾ ਨਾ, ਉਹ ਤੇ ਬਾਰਾਂ ਕਿਲੋ ਦੁੱਧ ਤੇ ਚੱਲਦੀ ਆ।
ਹੂੰ ਠੀਕ ਹੈ। ਅੱਛਾ, ਜਿਹੜੇ ਸੀਮਨ ਆ ਬੂਰੇ ਦੇ, ਉਹ ਆਪਣੇ ਕੋਲੋਂ ਘਰੋਂ ਲਿਜਾ ਸਕਦਾ ਕੋਈ ਬੰਦਾ?
ਹਾਂ ਵੀਰੇ,
ਸਟਰਾ ਹੁੰਦੇ ਮੌਜੂਦ?
ਹਾਂ, ਘਰੋਂ ਲਿਜਾ ਸਕਦਾ ਵੀਰੇ। ਇੱਕ ਸੀਮਨ ਦੇ ਪ੍ਰਤੀ ਮੇਰੀ ਇਹ ਬੇਨਤੀ ਆ ਵੀ ਜਿੰਨੇ ਕ ਪੰਜਾਬ ਦੇ ਵਿੱਚ ਸੀਮਨ ਲੱਗ ਰਿਹਾ, ਓਨਾ ਸੀਮਨ ਬੂਰੇ ਦਾ ਬਣ ਨਹੀਂ ਰਿਹਾ।
ਹੂੰ ਠੀਕ ਹੈ।
ਇਹ ਮੇਰੀ ਬੇਨਤੀ ਆ ਵੀ ਦੋ ਮਹੀਨਿਆਂ ਦੇ ਵਿੱਚ ਲਗਭਗ ਸਤਾਈ ਤੋਂ ਅਠਾਈ ਸੌ ਸੀਮਨ ਬਣਿਆਗਾ ਦੋ ਮਹੀਨਿਆਂ ਦੇ ਵਿੱਚ, ਨੌਵੇਂ ਮਹੀਨੇ ਦੀ ਛੱਬੀ ਤਰੀਕ ਦਾ ਗਿਆ ਹੋਇਆ, ਅੱਜ ਤੱਕ ਸਤਾਈ ਅਠਾਈ ਸੌ ਸੀਮਨ ਬਣਿਆ।
ਹੂੰ ਹੂੰ
ਉਹਦੇ ਵਿੱਚੋਂ ਮੇਰੇ ਲਵੇ ਰਿਕਾਰਡ ਹੈਗਾ ਵੀ ਕਿੰਨਾ ਕਿੰਨਾ ਬੰਦਿਆਂ ਲਵੇ ਗਿਆ।
ਹੂੰ
ਪਰ ਹੁਣ ਕਈ ਮੇਰੇ ਵੀਰ ਜਦੋਂ ਬੱਚਾ ਕਈ ਵਾਰ ਕਾਲਾ ਵੀ ਆ ਜਾਂਦਾ, ਦੋ ਤਿੰਨ ਬੱਚੇ ਕਾਲੇ ਆਏ ਵੀ ਆ, ਤੇ ਉਹਨਾਂ ਨੇ ਬਾਈਆਂ ਨੇ ਮੈਨੂੰ ਫੋਨ ਕਰਿਆ, ਉਹ ਮੈਨੂੰ ਸਿਰਫ ਸੀਮਨ ਦੀ ਫੋਟੋ ਪਾ ਦਿੰਦੇ ਆ ਦੇਖੋ, ਸੀਮਨ ਦੇ ਉੱਤੇ ਜੋ ਲਿਖਿਆ ਹੋਇਆ ਉਹਦੀ ਕਾਪੀ ਹੋ ਸਕਦੀ ਆ।
ਹੂੰ ਹੂੰ
ਜੇ ਹੁਣ ਉਹ ਸੀਮਨ ਨੂੰ ਮੈਂ ਦੇਖ ਕੇ ਕਹਿੰਦਾ ਵੀ ਇਹ ਨਕਲੀ ਆ, ਉਹ ਗੱਲ ਵੀ ਚੰਗੀ ਨਹੀਂ।
ਹੂੰ
ਇਸ ਕਰਕੇ ਜਿਹੜੇ ਵੀ ਮੇਰੇ ਵੀਰ ਨੇ ਸੀਮਨ ਭਰਾਉਣਾ ਹੈ, ਕਿੱਥੋਂ ਸੀਮਨ ਲੈ ਰਹੇ ਨੇ, ਕਿਤੋਂ ਭਰਾ ਰਹੇ ਨੇ, ਭਰਾਉਣ ਤੋਂ ਪਹਿਲਾਂ ਮੈਨੂੰ ਜ਼ਰੂਰ ਫੋਨ ਕਰਿਆ ਕਰਨ।
ਹੂੰ ਹੂੰ
ਬਾਅਦ ਦੇ ਵਿੱਚ ਭਰਾਵੋ ਕੁਝ ਨਹੀਂ ਬਣਦਾ ਚੀਜ਼।
ਸਹੀ। ਅੱਛਾ, ਜਿਹੜਾ ਸੀਮਨ ਆਪਾਂ ਦਿੰਦੇ ਹੋ ਫਿਰ ਲਿਮਟਿਡ ਸਪਲਾਇਰ ਵੀ ਨੂੰ ਦੇ ਰਹੇ ਆ, ਆਪਦੀ ਜਾਣ ਪਛਾਣ ਵਾਲਿਆਂ ਨੂੰ ਦੇ ਰਹੇ ਹੋਵੋਗੇ ਜਿਨ੍ਹਾਂ ਤੇ ਭਰੋਸਾ ਹੈ?
ਹਾਂ, ਜਿਨ੍ਹਾਂ ਦੇ ਵੀਰੇ ਭਰੋਸਾ।
ਠੀਕ ਹੈ, ਜਾਣੀ ਇਹ ਪਤਾ ਕਰ ਰਹੇ ਨੇ ਵੀ ਕੀ ਤੋਂ ਸੀਮਨ ਲੈਣਾ, ਤਾਂ ਉਹ ਗਾਂਹ ਤੁਸੀਂ ਉਵੇਂ ਵੀ ਦੱਸ ਦੋਗੇ, ਨਹੀਂ ਥੋਥੋਂ ਲੈ ਜੇ।
ਹਾਂ, ਨਹੀਂ ਆਪਾਂ ਤੋਂ ਲੈ ਜਾਣ ਵੀਰੇ।
ਠੀਕ ਹੈ, ਤੇ ਕੰਡੇ ਵਾਲੇ ਦਾ ਵੀ ਸੀਮਨ ਸਟਾਕ ਤਿਆਰ?
ਹਾਂ, ਉਹਨਾਂ ਦੇ ਵੀ ਤਿਆਰ ਨੇ ਵੀਰੇ।
ਠੀਕ ਹੈ। ਅੱਛਾ ਬਾਈ, ਮੇਨ ਹੁਣ ਆਪਾਂ ਗੱਲ ਕਰਾਂਗੇ ਜਿਹੜੀ ਮੱਝ ਅੱਜ ਆਪਾਂ ਵੇਚਣ ਲੱਗੇ ਹਾਂ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਸੂਈ ਹੈ, ਕਿੱਥੋਂ ਇਹ ਖਰੀਦੀ ਸੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਵੀਰੇ, ਇਹ ਵੀਰੇ ਆਪਾਂ ਨੇ ਪਿੰਦੇ ਬੂਈਆਂ ਵਾਲੇ ਤੋਂ ਖਰੀਦੀ ਸੀਗੀ ਤੇ ਇਹ ਮੱਝ ਆਪ ਹੈਗੀ ਆ ਗੈਰੀ ਵਾਲੇ ਦੀ।
ਠੀਕ ਹੈ, ਗਹਿਰੀ ਵਾਲੇ ਦੀ ਇਹ ਡਾਇਰੈਕਟ ਕ੍ਰਾਸ ਦੀ ਹੈ?
ਹਾਂ, ਡਾਇਰੈਕਟ ਦੀ ਆ ਵੀਰੇ।
ਠੀਕ ਹੈ,
ਤੇ ਇਹ ਗੈਰੀ ਵਾਲੇ ਸਾਨ ਦੀ ਆ, ਬੇਸ਼ੱਕ ਬੰਦਾ ਡੀਐਨਏ ਕਰਾ ਲੇ, ਉਹਦੀ ਜ਼ਿੰਮੇਵਾਰੀ ਹੋ। ਬਾਕੀ ਬਾਈ ਪਿੰਦੇ ਨੂੰ ਬੂਈਆਂ ਵਾਲੇ ਨੂੰ ਪੁੱਛ ਸਕਦਾ ਹੈ।
ਠੀਕ ਹੈ।
ਤੇ ਉਹ ਬਾਈ ਨੇ ਚੋਇਆ ਤੀ ਇਹਦੇ ਥੱਲੋਂ ਸਤਾਰਾਂ ਕਿਲੋ ਦੁੱਧ ਉਹਦੇ ਕਹਿਣ ਮੁਤਾਬਕ, ਪਰ ਆਪਾਂ ਨੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਚੋਇਆ ਵੀਰੇ, ਓਨਾ ਹੀ ਆਪਾਂ ਦੁੱਧ ਕਹਿ ਕੇ ਦੇਣਾ।
ਹੂੰ ਹੂੰ ਹੂੰ
ਇਹਦੇ ਵਿੱਚ ਜਿੰਨਾ ਆਪਾਂ ਦੁੱਧ ਕਹਾਂਗੇ ਇਹਦੇ ਵਿੱਚ ਕੋਈ ਝੂਠ ਨਹੀਂ ਹੋਊਗਾ।
ਹੂੰ
ਇਸ ਟਾਈਮ ਇਹਨੂੰ ਤਕਰੀਬਨ ਦਸ ਤੋਂ ਗਿਆਰਾਂ ਕੁ ਦਿਨ ਸੂਈ ਨੂੰ ਹੋ ਗਏ, ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ।
ਹੂੰ
ਮੈਲੇ ਤੇ ਹਲੇ ਮੱਝ ਚੱਲੀ ਨਹੀਂ ਹੈਗੀ।
ਕਰਜੂ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਵੀਰੇ। ਇਹਦੇ ਵਿੱਚ ਦੋ ਚੀਜ਼ਾਂ ਦੀ ਇਹਦੀ ਆਪਾਂ ਤਸੱਲੀ ਦੇ ਸਕਦੇ ਹਾਂ ਵੀਰੇ।
ਹੂੰ
ਇਹਦੇ ਵਿੱਚ ਇੰਨਾ ਕੁ ਠੰਡਾ ਪਾਣਾ ਜਿਹੜੀ ਮੈਂ ਮੇਨ ਤਸੱਲੀ ਦੇ ਸਕਦਾ।
ਹੂੰ
ਦੁੱਧ ਦੇਖੋ ਲੀਟਰ ਉਧਰ ਉਧਰ ਹੀ ਹੋ ਸਕਦਾ, ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ, ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ।
ਹੂੰ
ਪਰ ਬਾਈ ਇਹ ਜਦੋਂ ਗੱਭਣ ਹੋ ਕੇ ਵੀ ਇਹ ਅੱਠ ਅੱਠ ਨੌਵੇਂ ਮਹੀਨੇ 'ਚ ਜਾ ਕੇ ਅਸੀਂ ਨੇ ਮੱਝ ਛੱਡਿਆ, ਗਲਾਸ ਗਲਾਸ ਦੁੱਧ ਦਾ ਵੀ ਇਹਨੇ ਦਿੱਤਾ, ਇਹ ਰਿੰਗ ਕੇ ਮਿਲਦੀ ਰਹੀ ਆ, ਸਾਨੂੰ ਆਪ ਛੱਡਣੀ ਪਈ ਆ।
ਠੰਡੀ ਸੀਲ ਲੈਣੀ।
ਠੰਡੀ ਸੀਲ ਤਾਂ ਵੀਰੇ ਇਹ ਇੰਨੀ ਆ, ਆਪਣੀ ਫੁੱਲ ਤਸੱਲੀ ਹੋਊ ਵੀ ਇਹ ਲੰਬਾ ਸਮਾਂ ਮਿਲੂਗੀ।
ਠੀਕ ਹੈ।
ਹਾਂ,
ਅੱਛਾ ਰਣਜੀਤ ਬਾਈ, ਐਤਕੀ ਬੱਚਾ ਇਹਨੇ ਮੇਲ ਕਾਫ ਦਿੱਤਾ,
ਮੇਲ ਕਾਫ ਵੀਰੇ, ਪਿਛਲੀ ਵਾਰ ਵੀ ਇਹਦਾ ਮੇਲ ਕਾਫੀ ਤੇ।
ਇਹ ਗੋਲਡਨ ਦਾ ਆ ਗਿਆ ਬੱਚਾ?
ਇਹ ਗੋਲਡਨ ਦਾ ਆ ਗਿਆ ਵੀਰੇ।
ਠੀਕ ਹੈ। ਅੱਛਾ, ਕੀ ਰੇਟ ਰੱਖਦੇ ਹੋ ਮੱਝ ਦਾ?
ਵੀਰੇ ਮੁੱਲ ਹੈਗਾ ਇਹਦਾ ਇੱਕ ਪਚੱਤਰ।
ਇੱਕ ਲੱਖ ਪਝੱਤਰ ਹਜ਼ਾਰ।
ਹਾਂ, ਪਚੱਤਰ ਹਜ਼ਾਰ ਰੁਪਇਆ।
ਮੌਕੇ ਤੇ ਹੋ ਜੂ ਕੁਛ ਗੁੰਜਾਇਸ਼ ਨਿਕਲੋ?
ਹਾਂ, ਮਾਨਤਾਨ ਹੋ ਜੂ ਵੀਰੇ।
ਖੁੱਲ ਗਏ ਨੂੰ ਬਾਈ, ਤੋਰ ਕੇ ਆਪਾਂ।
ਹਾਂ, ਖੋਲੀਏ ਵੀਰੇ।
ਦੋਸਤੋ, ਗੋਲਡਨ ਬੂਰੇ ਦੇ ਕੱਟੇ ਨੂੰ ਇਹਨੇ ਜਨਮ ਦਿੱਤਾ, ਦੁੱਧ ਦਿੱਤਾ ਇਹਨੇ ਬਾਈ ਕੋਲ ਚੌਦਾਂ ਤੋਂ ਪੰਦਰਾਂ ਕਿਲੋ। ਠੰਡੀ ਸੀਲ ਇੰਨੀ ਹੈ, ਬਾਈ ਕਹਿੰਦਾ ਵੀ ਨੌਵੇਂ ਮਹੀਨੇ 'ਚ ਇੱਕ ਗਲਾਸ ਦੁੱਧ ਦਾ ਵੀ ਜੇ ਹੋਇਆ ਨਾ, ਘਟ ਗਈ ਦੁੱਧ ਸੁੱਕ ਗਈ, ਤਾਂ ਤੁਸੀਂ ਉਹ ਗਲਾਸ ਵੀ ਚੋਓਗੇ, ਮਤਲਬ ਇਹ ਰਿੰਗ ਕੇ ਮਿਲੂਗੀ ਵੀ ਮੈਨੂੰ ਚੋਲੋ। ਇਹ ਗੁਣ ਜੇ ਮੱਝਾਂ ਦੇ ਵਿੱਚ ਆ ਜੇ ਨਾ, ਤੇ ਮੱਝ ਕਿਸੇ ਵੀ ਗੱਲੋਂ ਹੋਰ ਪਸ਼ੂਆਂ ਤੋਂ ਘੱਟ ਨਹੀਂ। ਖਾਸ ਕਰਕੇ ਗਾਵਾਂ ਦੇ ਵਿੱਚ ਤੇ ਮੱਝਾਂ 'ਚ ਇਹੀ ਵੱਡਾ ਡਿਫਰੈਂਸ ਹੈ, ਗਾਂ ਜਦੋਂ ਮਰਜ਼ੀ ਚੋਲੋ, ਮੱਝ ਦੁੱਧ ਲੰਬਾ ਟਾਈਮ ਨਹੀਂ ਪਿਆਉਂਦੀ। ਪਰ ਜੇ ਇਹ ਗੁਣ ਆਪਾਂ ਇਸ ਮੱਝ ਦਾ ਦੇਖਦੇ ਹਾਂ ਤੇ ਬਹੁਤ ਵੱਡਾ ਬਣਦਾ। ਮੈਂ ਦੁਪਹਿਰੇ ਵੀਡੀਓ ਬਣਾ ਰਿਹਾ, ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰਿਓ। ਸਿੰਗ ਦੀ ਤੁਸੀਂ ਡਿਜ਼ਾਈਨ ਸ਼ੇਪ ਦੇਖ ਸਕਦੇ ਹੋ। ਦੱਸੋ ਹਵਾਨਾ ਹੁਣ, ਕਿਉਂਕਿ ਜੇ ਦੁਪਹਿਰੇ ਵੀਡੀਓ ਬਣਾ ਰਿਹਾ ਤਾਂ ਉਸੇ ਹਿਸਾਬ ਤੇ ਦਿਖਾਊਗੀ। ਦੁੱਧ ਹਾਜ਼ਰ ਹੈ ਜਿਹੜਾ ਉਹ ਗਿਆਰਾਂ ਤੋਂ ਬਾਰਾਂ ਕਿਲੋ ਇਸ ਟਾਈਮ ਹਾਜ਼ਰ ਹੈ, ਦੁੱਧ ਦੇਊਗੀ ਚੌਦਾਂ ਤੋਂ ਪੰਦਰਾਂ ਕਿਲੋ ਇਹ ਪੂਰੀ ਸੇਵਾ ਦੇ ਨਾਲ।
ਢਾਂਚਾ ਤੁਸੀਂ ਦੇਖ ਲਓ। ਤੇ ਹਾਲਾਂਕਿ ਬਾਈ ਦੱਸਦਾ ਵੀ ਪਿੰਦੇ ਕੋਲ ਇਹਨੇ ਬਾਈ ਪਿੰਦੇ ਦੇ ਦੱਸਣ ਮੁਤਾਬਕ ਸਤਾਰਾਂ ਕਿਲੋ ਦੁੱਧ ਦਿੱਤਾ ਹੈ।
ਦੁੱਧ ਵੀਰੇ ਭਾਵੇਂ ਜ਼ਿਆਦਾ ਵੀ ਦੇ ਦੇ, ਪਰ ਆਪਾਂ ਉਹਨਾਂ ਦੱਸਿਆ ਜਿੰਨਾ ਆਪਾਂ ਨੇ ਪਿਛਲੇ ਸੂਏ ਦੇ ਵਿੱਚ ਚੋਇਆਗਾ।
ਸਹੀ ਹੈ। ਸੋ ਇੰਨਾ ਦੁੱਧ ਦੋਸਤੋ ਇਸ ਮੱਝ ਦਾ ਬਾਈ ਨੇ ਚੋਇਆ। ਸੁਭਾਅ ਦੀ ਇੰਨੀ ਕੁ ਠੰਡੀ ਸੀਲ ਆ ਵੀ ਲੰਬਾ ਟਾਈਮ ਦੁੱਧ ਪਿਆ ਦੂਗੀ। ਟਾਈਮ ਤੁਹਾਨੂੰ ਦਿਖਾ ਦੂੰਗਾ, ਇੱਕ ਵਾਰ ਤੁਸੀਂ ਮੱਝ ਦਾ ਹਵਾਨਾ ਦੇਖ ਲਓ। ਬੱਚਾ ਵੀ ਲਿਆਓ, ਦਿਖਾ ਦਈਏ ਮਾੜਾ। ਬੱਚਾ ਬਹੁਤ ਸੋਹਣਾ ਦਿੱਤਾ ਦੋਸਤੋ ਮੱਝ ਨੇ। ਰਣਜੀਤ ਬਾਈ ਕੇਰਾਂ ਇੱਧਰ ਨੂੰ ਭਾਵੇਂ ਮੋੜ ਲਿਓ, ਫੇਰ ਪਰਲੇ ਪਾਸੇ ਪਸ਼ੂ ਵੱਜਦੇ ਆ ਦੋਸਤੋ, ਤੇ ਉਧਰ ਨੂੰ ਖਿੱਚ ਕਰਨੀ ਹੈ ਪਸ਼ੂ ਨੇ, ਕਿਉਂਕਿ ਕੱਚਾ ਥਾਂ ਹੈ, ਘਰੇ ਜਿਹੜਾ ਥਾਂ ਬਾਈ ਕੋਲੋਂ ਪੱਕਾ ਹੈ।
ਉਹਦਾ ਥੋੜਾ ਵੀਰੇ ਫਾਰਮ ਦਾ ਕੰਮ ਚੱਲਦੇ ਕਰਕੇ ਨਾ ਮਿਸਤਰੀ ਲੱਗੇ ਹੋਏ ਆ।
ਅੱਛਾ ਠੀਕ ਹੈ, ਕੰਮ ਮਿਸਤਰੀ ਲੱਗੇ ਵੇ ਉਹਦੇ ਕਰਕੇ ਇੱਧਰ ਹੀ ਵੀਡੀਓ ਬਣਾ ਰਹੇ ਆ। ਇੱਕ ਬਵੰਜਾ ਦੋਸਤੋ, ਟਾਈਮ ਤਾਂ ਕਲੀਅਰ ਹੋ ਗਿਆ ਤੁਹਾਨੂੰ, ਕਿਉਂਕਿ ਮੈਂ ਬਿਆਲੀ ਕੁ ਮਿੰਟ ਤੋਂ ਉਦੋਂ ਬੋਲਿਆ ਸੀ ਤੇ ਦਸ ਮਿੰਟ ਦੀ ਵੀਡੀਓ ਹੋ ਗਈ ਹੈ। ਸੋ ਇਹ ਬੱਚਾ ਨਾਲ ਕੱਟਾ ਦੇਖ ਲਓ ਇਹਦਾ, ਬਹੁਤ ਸੋਹਣੇ ਕੱਟੇ ਨੂੰ ਜਨਮ ਦਿੱਤਾ ਹੈ। ਮੱਝ ਦੁੱਧ ਚੰਗਾ ਦੇਵੇ ਤੇ ਇਦਾਂ ਦੇ ਕੱਟੇ ਸੰਭਾਲੇ ਜਾਣ, ਕਿਉਂਕਿ ਜੇ ਠੰਡੀ ਸੀਲ, ਵੈਸੇ ਨਸਲ ਨੀਲੀ ਰਾਵੀ ਨੂੰ ਇਹੀ ਮੰਨਿਆ ਜਾਂਦਾ ਵੀ ਠੰਡੀ ਰਹਿੰਦੀ ਹੈ, ਤੇ ਇਦਾਂ ਦੇ ਠੰਡੇ ਬੱਚੇ ਆਉਣ ਜਿਨ੍ਹਾਂ ਤੋਂ ਗਾਂ ਫੇਰ ਮੱਝਾਂ ਦੇ ਵਿੱਚ ਇਹ ਗੁਣ ਆਵੇ ਵੀ ਇਹ ਲੰਬਾ ਟਾਈਮ ਦੁੱਧ ਦੇਣ ਤੇ ਰਹਿਣ ਠੰਡੀਆਂ ਸੀਲ।
ਇਹ ਵੀਰੇ ਇੱਕ ਜਿਹੜੀ ਵੀਡੀਓ ਬਣ ਗਈ ਪ੍ਰੂਫ ਹੀ ਆ, ਜਿਹੜਾ ਆਪਾਂ ਠੰਡੇ ਸੀਲ ਦੀ ਗਾਰੰਟੀ ਦਿੰਦੇ ਆ ਨਾ, ਇਹਦੀ ਫੁੱਲ ਤਸੱਲੀ ਹੋਊ ਵੀਰੇ।
ਠੀਕ ਹੈ, ਠੀਕ ਹੈ ਬਾਈ, ਲੈ ਚੱਲੋ।
ਹਾਂ।
ਸੋ ਵੀਡੀਓ ਤਾਂ ਵੈਸੇ ਸਬੂਤ ਹੀ ਹੁੰਦੇ ਵਾਕਈ, ਤੇ ਬਾਈ ਕਹਿੰਦਾ ਵੀ ਇਹਦੀ ਫੁੱਲ ਗਾਰੰਟੀ, ਕਿਉਂਕਿ ਇਹ ਵਿਸ਼ਵਾਸ ਹੈ, ਪਿਛਲੇ ਸੂਏ ਬਾਈ ਨੇ ਇਸ ਮੱਝ ਨੂੰ ਚੋਇਆ ਤੇ ਇਸੇ ਤਰ੍ਹਾਂ ਦਾ ਇਹਦਾ ਸੁਭਾਅ ਰਿਹਾ ਦੁੱਧ ਚੋਣ ਦੇ ਵਿੱਚ। ਕੱਟਾ ਪੂਰਾ ਸੰਭਿਆ ਹੋਇਆ, ਦੁੱਧ ਬਾਈ ਨੇ ਛੱਡਿਆ ਖੁੱਲਾ ਡੁੱਲਾ। ਬੜੀ ਸੋਹਣੀ ਮਾਰਕਿੰਗ ਹੈ ਦੋਸਤੋ ਕੱਟੇ ਦੀ। ਤੁਸੀਂ ਮੇਲਿਆਂ ਵਾਲਾ ਸ਼ੌਂਕ ਕੱਟੇ ਦੇ ਜ਼ਰੀਏ ਪੂਰਾ ਕਰ ਸਕਦੇ ਹੋ। ਅਗਲੇ ਸਾਲ ਨੂੰ ਜਦੋਂ ਮੇਲੇ ਲੱਗਣਗੇ ਤੇ ਸਾਲ ਵਾਲੀਆਂ ਕੈਟਾਗਰੀ ਦੇ ਵਿੱਚ ਇਹ ਕੱਟੇ ਨੇ ਪਾਰਟਿਸਿਪੇਟ ਕਰ ਲੈਣਾ। ਸ਼ੌਂਕ ਰੱਖਦੇ ਹੋ ਤੇ ਐਵੇਂ ਵੀ ਸ਼ੌਂਕ ਪੂਰਾ ਕਰੂ, ਤੇ ਬਾਕੀ ਮੱਝ ਤੁਹਾਡੇ ਕੋਲ ਨੀਲੀ ਰਾਵੀ ਦੀ ਆ ਜੂਗੀ। ਅੱਜ ਦੀ ਵੀਡੀਓ ਚ ਇੱਕ ਹੀ ਨਗ ਸੀਗਾ ਤੇ ਰਣਜੀਤ ਬਾਈ ਕੋਲੋਂ ਇਹ ਵੀਡੀਓ ਬਣੀ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।